1।
ਉਹ ਕੱਢ ਦੇਣ ਲੱਗਾ ਘਰੋਂ ਇਹਨਾਂ ਨੂੰ। ਮੇਰੇ ਨਾਲ ਪੰਗਾ ਲੈਣਾ, ਨਤੀਜਾ ਵੇਖ ਲੈਣਾ ਹੁਣ ਇਹਨਾਂ ਨੇ। ਨਤੀਜਾ ਗਲਤ ਹੋ ਗਿਆ ਤੇਰੇ।
ਜੀਜਾ।
ਨਹੀਂ, ਨਤੀਜਾ।
ਇੱਕ ਵੀ ਗੱਲ। 2 1।
ਉਹ ਕੱਢ ਦਨੇ ਅੱਜ ਘਰੋਂ ਬਾਹਰ ਮੈਂ। ਮੇਰੇ ਨਾਲ ਪੰਗਾ ਲਿਆ ਨਾ।
2 1।
ਉਹ ਤੇ ਮਹਾਰਾਣੀ ਬਾਹਰ ਨਹੀਂ ਨਿਕਲੀ, ਭਾਜੀ ਵੀ ਨਹੀਂ ਆਏ ਬਾਹਰ। ਦੋਵੇਂ ਅੰਦਰ ਪਤਾ ਨਹੀਂ ਕੀ ਬੜਬੜ ਕਰਨ ਡੇ ਆ।
2 1।
ਉਹ ਵੀ ਮਹਾਰਾਣੀ ਨਹੀਂ ਨਿਕਲੀ ਬਾਹਰ।
2 1।
ਜੋਤ ਨਹੀਂ ਹਟਦੀ ਤੇ ਜੋਬਨ ਕਿਹੜਾ ਹਟਦਾ ਸੀ? ਤੇ ਵੇਖ ਲੈਣਾ ਨਤੀਜਾ, ਉਹ ਨਤੀਜਾ ਗਲਤ ਹੋ ਜਾਂਦਾ ਯਾਰ। ਨਤੀਜੇ
ਗਲਤ ਕਹਿੰਦਾ, ਅੱਖ 'ਚ ਉਂਗਲ ਮਾਰ।
ਸੀਨ ਚੰਗੀ ਤਰ੍ਹਾਂ ਕਰਿਆ ਕਰੋ, ਮੇਰੇ ਨਾਲ ਕਰਨਾ ਹੁੰਦਾ ਤੇ।
ਚਲੋ ਚਲੋ।
ਠੀਕ ਆ। ਜਲੇਬੀਆਂ ਖਾਧੀਆਂ ਸੀ ਨਾ?
ਖਾਧੀ, ਖਾਧੀ, ਖਾਧੀ।
2 1।
ਜੋਤ ਨਹੀਂ ਹਟਦੀ ਤੇ ਜੋਬਨ ਕਿਹੜਾ ਹਟਦਾ ਸੀ?
2 1।
ਮਹਾਰਾਣੀ ਵੀ ਨਹੀਂ ਨਿਕਲੀ ਬਾਹਰ।
ਉਹ ਕੀ ਕਰਨੀ ਯਾਰ? ਓਹੋ, ਚੁੱਪ ਕਰ, ਸੀਨ ਕਰ, ਚੱਲ।
ਕੀ ਸੋਚਣ ਡਏ ਜੇ ਸਿਰ ਫੜਿਆ ਵਾ?
2 1।
ਤੁਸੀਂ ਸਿਰ ਫੜਿਆ, ਕੀ ਗੱਲ ਹੋਈ ਆ?
ਰਮਨ, ਸਿਰ ਕੀ ਫੜਨਾ ਵਾ।
ਅੱਜ ਸੀਨ ਬੜਾ ਮੁਸ਼ਕਿਲ ਹੋਣਾ ਈ।
2 1।
ਮੇਰੀ ਗੱਲ ਸੁਣੋ, ਕੀ ਹੋਇਆ ਚੁੱਪ ਜੇ ਕਰਕੇ ਬੈਠੇ ਜੇ?
ਤੇ ਹੁਣ ਤਾਂ ਕੰਮ ਹੀ ਇੰਨਾ ਕੁ ਵੱਧ ਗਿਆ ਨਾ ਵੀ ਕੋਈ ਗੱਲ ਹੀ ਨਹੀਂ ਕਰਨ ਵਾਲੀ।
ਰਾਜੀ ਖੁਸ਼ੀ ਦਾ ਪਤਾ ਲੱਗਦਾ ਹੀ ਰਹਿਣਾ ਵਾ। ਚੱਲ ਜਿਆ ਕਰਿਓ ਘੜੀ।
ਦੁਬਾਰਾ ਦੁਬਾਰਾ।
ਕਰ ਲਓ, ਫੇਰ ਕਰ ਲਓ, ਹਾਂ।
2 1।
ਹਾਂ, ਗੰਨਾ ਪਿਆ ਵਾ ਤੇਰੇ ਲਾਗੇ ਕਿ ਕੀ ਆ?
ਰਮਨ, ਮੈਂ ਤਾਂ ਲੱਗਾ ਸੌਣ, ਪਤਾ ਨਹੀਂ ਨੀਂਦ ਆਉਣੀ ਵੀ ਆ ਕਿ ਨਹੀਂ ਆਉਣੀ, ਪਤਾ ਨਹੀਂ ਕੁਛ ਹੋ ਜਾਣਾ ਵਾ ਅੱਜ।
ਕੀ ਹੋ ਜਾਣਾ? ਪਤਾ।
ਰਮਨ, ਮੈਂ ਤਾਂ ਲੱਗਾ ਸੌਣ।
ਦੋਵਾਂ ਨੇ ਰਹਿ ਜਾਣਾ ਵਾ।
ਠੀਕ ਹੈ ਮੰਮੀ, ਤੁਹਾਡਾ ਤਾਂ ਨਹੀਂ ਜੀ ਕਰਦਾ ਨਾਲ ਡੈਡੀ?
ਲੈ ਦੱਸ। ਆ ਜਾਓ।
ਇਹਨੇ ਤਾਂ ਕਹਿ ਤਾ ਵੀ ਚਾਹ ਪੀ। ਪੁੱਤ, ਤੇਰੇ ਨਾਲ ਇੱਕ ਗੱਲ ਕਰਨੀ ਸੀ।
ਜੋਤ, ਆ ਲੈ ਜਾਓ ਸਮਾਨ ਅੰਦਰ। ਹਾਂਜੀ ਡੈਡੀ, ਦੱਸੋ।
ਮੇਰਾ ਗੱਲ ਜੋਬਨ ਉੱਥੇ ਆਉਣ ਦੀ ਨਹੀਂ ਆ, ਮੈਨੂੰ ਇਹ ਆ ਵੀ ਦਲਜੀਤ ਨੇ ਆਪਣੀਆਂ ਗੱਲਾਂ ਕਰਨ ਨੂੰ ਨਹੀਂ ਹਟਣਾ।
ਕੱਟ ਲੈ, ਕੱਟ ਲੈ।
ਤੇ ਮੈਂ ਤਾਂ ਤਾਂ ਕਰਕੇ ਕਹਿਣ ਡਿਆ ਸੀ।
ਉਹ ਨਹੀਂ, ਤੁਹਾਨੂੰ ਨਹੀਂ ਰਿਕਾਰਡ ਕਰਾ ਕੇ, ਠੀਕ ਹੈ, ਮੁੜ ਕੇ ਇੱਥੋਂ ਇਦਾਂ ਕਰਦੇ ਕਰਦੇ ਅਸੀਂ ਅੰਦਰ ਆ ਜਾਣਾ, ਠੀਕ ਹੈ? ਇੱਥੋਂ ਮੁੜ ਕੇ ਇੱਥੋਂ ਅੰਦਰ ਆ ਜਾਣਾ ਤੇ ਫਿਰ ਜੋਤ ਨੇ 3 2 1।
ਮੰਮਾ, ਆਪਾਂ ਚੱਲੇ ਕਿੱਥੇ ਆ?
3 2 1।
ਮੰਮਾ, ਆਪਾਂ ਚੱਲੇ ਕਿੱਥੇ ਆ?
ਕਿਤੇ ਨਹੀਂ ਅਨਮੋਲ, ਚੁੱਪ ਕਰਕੇ ਨਾ ਆਪਣਾ ਬੈਗ ਪੈਕ ਕਰ ਲਾ।
ਮੰਮਾ, ਦੱਸ ਦੋ ਆਪਾਂ ਸਮਾਨ ਕਾਹਲੀ ਪਾਉਣੇ, ਕਿੱਥੇ ਚੱਲੇ ਆ?
ਤੈਨੂੰ ਕਿੰਨੀ ਵਾਰੀ
3 2 1।
ਅਨਮੋਲ, ਤੈਨੂੰ ਕਿੰਨੀ ਵਾਰੀ ਤੇ ਕਿਹਾ ਵਾ।
ਜੋ ਗੁੱਸੇ 'ਚ ਕਹਿਣਾ। 1।
ਉਹ ਕੱਢ ਦੇਣ ਲੱਗਾ ਘਰੋਂ ਇਹਨਾਂ ਨੂੰ। ਮੇਰੇ ਨਾਲ ਪੰਗਾ ਲੈਣ ਦਾ ਨਤੀਜਾ ਵੇਖ ਲੈਣਾ ਹੁਣ ਇਹਨਾਂ ਨੇ। ਨਤੀਜਾ ਗਲਤ ਹੋ ਗਿਆ ਤੇਰੇ।
ਜੀਜਾ।
ਨਹੀਂ, ਨਤੀਜਾ।
1 20 3 2 1।
ਉਹ ਕੱਢ ਦਿੰਦੇ ਅੱਜ ਘਰੋਂ ਬਾਹਰ ਮੈਂ, ਮੇਰੇ ਨਾਲ ਪੰਗਾ ਲਿਆ ਨਾ।
2 1।
ਉਹ ਤੇ ਮਹਾਰਾਣੀ ਬਾਹਰ ਨਹੀਂ ਨਿਕਲੀ, ਭਾਜੀ ਵੀ ਨਹੀਂ ਆਏ ਬਾਹਰ। ਦੋਵੇਂ ਅੰਦਰ ਪਤਾ ਨਹੀਂ ਕੀ ਬੜਬੜ ਕਰਨ ਡੇ ਆ।
2 1।
ਉਹ ਵੀ ਮਹਾਰਾਣੀ ਨਹੀਂ ਨਿਕਲੀ ਬਾਹਰ।
2 1।
ਜੋਤ ਨਹੀਂ ਹਟਦੀ ਤੇ ਜੋਬਨ ਕਿਹੜਾ ਹਟਦਾ ਸੀ? ਤੇ ਵੇਖ ਲੈਣਾ ਨਤੀਜਾ, ਉਹ ਨਤੀਜਾ ਗਲਤ ਹੋ ਜਾਂਦਾ ਯਾਰ, ਨਤੀਜੇ ਨਹੀਂ।
ਗਲਤ ਕਹਿੰਦਾ, ਅੱਖ 'ਚ ਉਂਗਲ ਮਾਰ।
ਸੀਨ ਚੰਗੀ ਤਰ੍ਹਾਂ ਕਰਿਆ ਕਰੋ, ਮੇਰੇ ਨਾਲ ਕਰਨਾ ਹੁੰਦਾ ਤੇ।
ਚਲੋ ਚਲੋ।
ਠੀਕ ਆ, ਜਲੇਬੀਆਂ ਖਾਧੀਆਂ ਸੀਗਾ।
ਖਾਧੀ ਖਾਧੀ ਖਾਧੀ।
2 1।
ਜੋਤ ਨਹੀਂ ਹਟਦੀ ਤੇ ਜੋਬਨ ਕਿਹੜਾ ਹਟਦਾ ਸੀ?
2 1।
ਮਹਾਰਾਣੀ ਵੀ ਨਹੀਂ ਨਿਕਲੀ ਬਾਹਰ।
ਉਹ ਕੀ ਕਰਨੀ ਯਾਰ? ਓਹੋ, ਚੁੱਪ ਕਰ, ਸੀਨ ਕਰ, ਚੱਲ।
ਕੀ ਸੋਚਣ ਡਏ ਜੇ ਸਿਰ ਫੜਿਆ ਵਾ?
2 1।
ਤੁਸੀਂ ਸਿਰ ਫੜਿਆ, ਕੀ ਗੱਲ ਹੋਈ ਆ?
ਰਮਨ, ਸਿਰ ਕੀ ਫੜਨਾ ਵਾ।
ਅੱਜ ਸੀਨ ਬੜਾ ਮੁਸ਼ਕਿਲ ਹੋਣਾ ਈ।
2 1।
ਮੇਰੀ ਗੱਲ ਸੁਣੋ, ਕੀ ਹੋਇਆ ਚੁੱਪ ਜੇ ਕਰਕੇ ਬੈਠੇ ਜੀ?
ਤੇ ਹੁਣ ਤਾਂ ਕੰਮ ਹੀ ਇੰਨਾ ਕੁ ਵੱਧ ਗਿਆ ਨਾ ਵੀ ਕੋਈ ਗੱਲ ਹੀ ਨਹੀਂ ਕਰਨ ਵਾਲੀ।
ਰਾਜੀ ਖੁਸ਼ੀ ਦਾ ਪਤਾ ਲੱਗਦਾ ਹੀ ਰਹਿਣਾ ਵਾ। ਚੱਲ ਜਿਆ ਕਰਿਓ ਘੜੀ।
ਦੁਬਾਰਾ ਦੁਬਾਰਾ।
ਇਹ ਕਰ ਲਾ, ਹਾਂ।
2 1।
ਹਾਂ, ਗੰਨਾ ਪਿਆ ਵਾ ਤੇਰੇ ਲਾਗੇ ਕਿ ਕੀ ਆ?
50 ਰੁਪਏ ਦੇ। ਰਮਨ, ਮੈਂ ਤਾਂ ਲੱਗਾ ਸੌਣ, ਪਤਾ ਨਹੀਂ ਨੀਂਦ ਆਉਣੀ ਵੀ ਆ ਕਿ ਨਹੀਂ ਆਉਣੀ, ਪਤਾ ਨਹੀਂ ਕੁਝ ਹੋ ਜਾਣਾ ਵਾ ਅੱਜ।
ਕੀ ਹੋ ਜਾਣਾ?
ਰਮਨ, ਮੈਂ ਤਾਂ ਲੱਗਾ ਸੌਣ।
ਦੋਵਾਂ ਨੇ ਰਹਿ ਜਾਣਾ ਵਾ।
ਠੀਕ ਹੈ ਮੰਮੀ, ਤੁਹਾਡਾ ਤਾਂ ਨਹੀਂ ਜੀ ਕਰਦਾ ਨਾਲ ਡੈਡੀ?
ਲੈ ਦੱਸ। ਆ ਜਾਓ।
ਇਹਨੇ ਤਾਂ ਕਹਿ ਤਾ ਵੀ ਚਾਹ ਤੇ ਪੁੱਤ, ਤੇਰੇ ਨਾਲ ਇੱਕ ਗੱਲ ਕਰਨੀ ਸੀ।
ਜੋਤ, ਆ ਲੈ ਜਾਓ ਸਮਾਨ ਅੰਦਰ। ਹਾਂਜੀ ਡੈਡੀ, ਦੱਸੋ।
ਮੇਰਾ ਗੱਲ ਜੁਬਨ ਉੱਥੇ ਆਉਣ ਦੀ ਨਹੀਂ ਆ, ਮੈਨੂੰ ਇਹ ਆ ਵੀ ਦਲਜੀਤ ਨੇ ਆਪਣੀਆਂ ਗੱਲਾਂ ਕਰਨ ਨੂੰ ਨਹੀਂ ਹਟਣਾ।
ਕੱਟ ਲੈ, ਕੱਟ ਲੈ।
ਤੇ ਮੈਂ ਤਾਂ ਤਾਂ ਕਰਕੇ ਕਹਿਣ ਡਿਆ ਸੀ।
ਉਹ ਨਹੀਂ, ਤੁਹਾਨੂੰ ਨਹੀਂ ਉਹ ਨੋਟ ਕਰਾ ਕੇ, ਠੀਕ ਹੈ, ਮੁੜ ਕੇ ਇੱਥੋਂ ਇਦਾਂ ਕਰਦੇ ਕਰਦੇ ਅਸੀਂ ਅੰਦਰ ਆ ਜਾਣਾ, ਠੀਕ ਹੈ? ਇੱਥੋਂ ਮੁੜ ਕੇ ਇੱਥੋਂ ਅੰਦਰ ਆ ਜਾਣਾ ਤੇ ਫਿਰ ਜੋਤ ਨੇ 3 2 1।
ਮੰਮਾ, ਆਪਾਂ ਚੱਲੇ ਕਿੱਥੇ ਆ?
3 2 1।
ਮੰਮਾ, ਆਪਾਂ ਚੱਲੇ ਕਿੱਥੇ ਆ?
ਕਿਤੇ ਨਹੀਂ ਅਨਮੋਲ, ਚੁੱਪ ਕਰਕੇ ਨਾ ਆਪਣਾ ਬੈਗ ਪੈਕ ਕਰ ਲਾ।
ਮੰਮਾ, ਦੱਸ ਦੋ ਆਪਾਂ ਸਮਾਨ ਕਾਹਲੀ ਪਾਉਣੇ, ਕਿੱਥੇ ਚੱਲੇ ਆ?
ਤੈਨੂੰ ਕਿੰਨੀ ਵਾਰੀ
3 2 1।
ਅਨਮੋਲ, ਤੈਨੂੰ ਕਿੰਨੀ ਵਾਰੀ ਤੇ ਕਿਹਾ ਵਾ।
ਜੋ ਗੁੱਸੇ 'ਚ ਕਹਿਣਾ। 1।
ਉਹ ਕੱਢ ਦੇਣ ਲੱਗਾ ਘਰੋਂ ਇਹਨਾਂ ਨੂੰ, ਮੇਰੇ ਨਾਲ ਪੰਗਾ ਲੈਣਾ, ਨਤੀਜਾ ਵੇਖ ਲੈਣਾ ਹੁਣ ਇਹਨਾਂ ਨੇ, ਨਤੀਜਾ ਗਲਤ ਹੋ ਗਿਆ ਤੇਰੇ।
ਜੀਜਾ।
ਨਹੀਂ, ਨਤੀਜਾ।
1 20 ਗੱਲ। 2 1।
ਉਹ ਕੱਢ ਦਨੇ ਅੱਜ ਘਰੋਂ ਬਾਹਰ ਮੈਂ, ਮੇਰੇ ਨਾਲ ਪੰਗਾ ਲਿਆ ਨਾ।
2 1।
ਉਹ ਤੇ ਮਹਾਰਾਣੀ ਬਾਹਰ ਨਹੀਂ ਨਿਕਲੀ, ਭਾਜੀ ਵੀ ਨਹੀਂ ਆਏ ਬਾਹਰ, ਦੋਵੇਂ ਅੰਦਰ ਪਤਾ ਨਹੀਂ ਕੀ ਬੜਬੜ ਕਰਨ ਡੇ ਆ।
2 1।
ਉਹ ਵੀ ਮਹਾਰਾਣੀ ਨਹੀਂ ਨਿਕਲੀ ਬਾਹਰ।
2 1।
ਜੋਤ ਨਹੀਂ ਹਟਦੀ ਤੇ ਜੋਬਨ ਕਿਹੜਾ ਹਟਦਾ ਸੀ? ਤੇ ਵੇਖ ਲੈਣਾ ਨਤੀਜਾ, ਉਹ ਨਤੀਜਾ ਗਲਤ ਹੋ ਜਾਂਦਾ ਯਾਰ, ਨਤੀਜੇ ਨਹੀਂ।
ਗਲਤ ਕਹਿੰਦਾ, ਅੱਖ ਚ ਉਂਗਲ ਮਾਰ।
ਸੀਨ ਚੰਗੀ ਤਰ੍ਹਾਂ ਕਰਿਆ ਕਰੋ, ਮੇਰੇ ਨਾਲ ਕਰਨਾ ਹੁੰਦਾ ਤੇ।
ਚਲੋ ਚਲੋ।
ਠੀਕ ਆ, ਜਲੇਬੀਆਂ ਖਾਧੀਆਂ ਸੀਗਾ।
ਖਾਦੀ ਖਾਦੀ ਖਾਦੀ।
2 1।
ਜੋਤ ਨਹੀਂ ਹਟਦੀ ਤੇ ਜੋਬਨ ਕਿਹੜਾ ਹਟਦਾ ਸੀ?
2 1।
ਮਹਾਰਾਣੀ ਵੀ ਨਹੀਂ ਨਿਕਲੀ ਬਾਹਰ।
ਉਹ ਕੀ ਕਰਨੀ ਯਾਰ, ਓਹੋ, ਚੁੱਪ ਕਰ, ਸੀਨ ਕਰ ਚੱਲ।
ਕੀ ਸੋਚਣ ਡਏ ਜੇ ਸਿਰ ਫੜਿਆ ਵਾ?
2 1।
ਤੁਸੀਂ ਸਿਰ ਫੜਿਆ, ਕੀ ਗੱਲ ਹੋਈ ਆ?
ਰਮਨ, ਸਿਰ ਕੀ ਫੜਨਾ ਵਾ।
ਅੱਜ ਸੀਨ ਬੜਾ ਮੁਸ਼ਕਲ ਹੋਣਾ ਈ।
2 1।
ਮੇਰੀ ਗੱਲ ਸੁਣੋ, ਕੀ ਹੋਇਆ ਚੁੱਪ ਜੇ ਕਰਕੇ ਬੈਠੇ ਜੀ?
ਤੇ ਹੁਣ ਤਾਂ ਕੰਮ ਹੀ ਇੰਨਾ ਕੁ ਵੱਧ ਗਿਆ ਨਾ ਵੀ ਕੋਈ ਗੱਲ ਹੀ ਨਹੀਂ ਕਰਨ ਵਾਲੀ।
ਰਾਜੀ ਖੁਸ਼ੀ ਦਾ ਪਤਾ ਲੱਗਦਾ ਹੀ ਰਹਿਣਾ ਵਾ, ਚਲ ਜਿਆ ਕਰਿਓ ਘੜੀ।
ਦੁਬਾਰਾ।